ਕਿਸੇ ਪ੍ਰੋਗਰਾਮ ਤੇ ਲੈ ਕੇ ਜਾਇਆ ਜਾਂਦਾ, ਕਹਿੰਦੇ ਕਿ ਟੂਰ ਤੇ ਲੈ ਕੇ ਜਾਣਾ, ਪਰ ਅੱਜ ਉਹ ਇੱਕ ਵੱਖਰੀ ਕਿਸਮ ਦਾ ਉਹੀ ਸਕੂਲ ਹੈ, ਉਹੀ ਬੱਚੇ ਹੈ। ਔਰ ਦੂਜੀ ਖਾਸ ਗੱਲ ਹੈ ਕਿ ਉੱਥੇ ਸਕੂਲ ਦੇ ਵਿੱਚ ਇੱਕ ਮੇਲੇ ਦੀ ਤਰ੍ਹਾਂ ਉਹ ਰੌਣਕਾਂ ਲੱਗੀਆਂ ਹੋਈਆਂ, ਕਿਤੇ ਬੱਚੇ ਲੈ ਕੇ ਨਹੀਂ, ਸਕੂਲ ਦੇ ਵਿੱਚ ਸਾਰਾ ਸਿਸਟਮ ਸੈੱਟ ਕਰ ਲਿਆ ਗਿਆ। ਤਾਂ ਸਰ ਮੇਰੇ ਨਾਲ ਨੇ ਪ੍ਰਿੰਸੀਪਲ ਜੀ। ਸਰ, ਇੱਕ ਬੜਾ ਵਧੀਆ ਉਪਰਾਲਾ, ਜਿੱਦਾਂ ਕਿ ਮੈਂ ਪਹਿਲਾਂ ਕਿਹਾ, ਤੇ ਮੈਨੂੰ ਤਾਂ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਯਕੀਨ ਲੱਗਦਾ ਹੈ ਕਿ ਤੁਹਾਡੇ ਸਕੂਲ ਤੋਂ ਇਲਾਵਾ ਹੋਰ ਕਦੀ ਕਿਸੇ ਨੇ ਕੀਤਾ ਨਹੀਂ ਹੋਣਾ ਇਹੋ ਜਿਹਾ।
ਦੇਖੋ ਜੀ ਹਰਦੀਪ ਜੀ, ਇਦਾਂ ਅਸੀਂ ਪਿਛਲੇ ਪੰਜ ਸਾਲ ਤੋਂ ਇਹ ਕੰਟੀਨਿਊ ਜਿਹੜਾ ਪ੍ਰੋਗਰਾਮ, ਪਹਿਲਾਂ ਕਰੋਨਾ ਕਾਲ ਤੋਂ ਪਹਿਲਾਂ ਵੀ ਤਿੰਨ ਸਾਲ ਲਗਾਤਾਰ ਕਾਰਨੀਵਲ ਹੋਇਆ ਬੱਚਿਆਂ ਵਾਸਤੇ, ਤੇ ਆਫਟਰ ਕਰੋਨਾ ਕਾਲ ਪਿਛਲੇ ਦੋ ਸਾਲ ਤੋਂ ਕੰਟੀਨਿਊ ਇਹ ਜਿਹੜਾ ਵਾ ਕਿਡਸ ਕਾਰਨੀਵਲ ਆ, ਇਹ ਆਰਗੇਨਾਈਜ਼ ਕੀਤਾ ਜਾਂਦਾ ਸਕੂਲ ਵੱਲੋਂ। ਤੇ ਬੱਚਿਆਂ ਦੇ ਸਰਬਪੱਖੀ ਵਿਕਾਸ ਵਾਸਤੇ ਸਾਨੂੰ ਲੱਗਦਾ ਹੁੰਦਾ ਵੀ ਇਹੋ ਜਿਹੇ ਨਿੱਕੇ ਨਿੱਕੇ ਜਿਹੜੇ ਕਾਰਨੀਵਲਸ ਜਾਂ ਇਹੋ ਜਿਹੇ ਫੰਕਸ਼ਨ ਜਿਹੜੇ ਜ਼ਰੂਰੀ ਹੁੰਦੇ ਆ, ਤੇ ਉਸੇ ਚੀਜ਼ ਨੂੰ ਉਸੇ ਧਿਆਨ ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਦਾ ਜਿਹੜਾ ਪ੍ਰੋਗਰਾਮ ਆ ਇਹ ਆਰਗੇਨਾਈਜ਼ ਕੀਤਾ ਗਿਆ।
ਸਰ, ਕਿਸੇ ਸਕੂਲ ਨੂੰ ਟਾਰਗੇਟ ਮੈਂ ਨਹੀਂ ਕਰੂੰਗਾ, ਪਰ ਕਈ ਸਕੂਲ ਅਜਿਹੇ ਵੀ ਹੈ ਕਿ ਹਜ਼ਾਰ ਤੋਂ ਪੰਦਰਾਂ ਪੰਦਰਾਂ ਸੌ ਰੁਪਏ ਫੀਸਾਂ ਲੈ ਲਈਆਂ ਗਈਆਂ, ਪਰ ਤੁਹਾਡੇ ਸਕੂਲ 'ਚ ਮੈਨੂੰ ਖਾਸ ਗੱਲ ਲੱਗੀ ਕਿ ਜਿੰਨਾ ਖਰਚਾ ਆਇਆ ਉਸ ਤੋਂ ਵੀ ਘੱਟ, ਥੋੜ੍ਹੇ ਜਿਹੇ ਮਾਮੂਲੀ ਜਿਹੇ ਪੈਸੇ, ਤੇ ਬੱਚਿਆਂ ਨੂੰ ਦੁਖਦੇ ਵੀ ਨਹੀਂ ਹੈ, ਤੇ ਬਹੁਤ ਇੱਕ ਵੱਡਾ ਪ੍ਰੋਗਰਾਮ ਲੀਕ ਲਿਆ।
ਸਰ, ਚਲੋ ਇਹਨਾਂ ਚੀਜ਼ਾਂ ਦੇ ਖਰਚੇ ਤਾਂ ਆਉਂਦੇ ਹੀ ਆ, ਬਟ ਫਿਰ ਵੀ ਕੋਸ਼ਿਸ਼ ਸਰ ਕੋਸ਼ਿਸ਼ ਸਕੂਲ ਦੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਹੈ, ਜਿਹੜੇ ਇਹੋ ਜਿਹੇ ਪ੍ਰੋਗਰਾਮ ਆ, ਚਾਹੇ ਕੋਈ ਟੂਰ ਟ੍ਰਿਪ ਆ, ਚਾਹੇ ਕੋਈ ਇਦਾਂ ਦੇ ਜੋ ਵੀ ਫੰਕਸ਼ਨ ਆ, means it's not a part of function.
ਪਰ ਤੁਹਾਡੇ ਵੱਲੋਂ ਕੋਈ ਜ਼ਿਆਦਾ ਨਹੀਂ ਲੈ ਕੇ, ਬੱਚਿਆਂ ਦੀ ਪਤਾ ਲੱਗਿਆ ਜੀ ਉਹ।
ਜਿਹੜੇ ਸਕੂਲ ਆ, ਸਕੂਲ ਦੇ sports meet, annual function totally free of cost ਹੁੰਦੇ ਆ, ਬਟ ਜਿਹੜੇ ਇਦਾਂ ਦੇ ਕੁਝ ਕਾਰਨੀਵਲ ਹੁੰਦੇ ਆ ਸਾਡੇ ਜਾਂ ਕੋਈ ਟੂਰ ਟ੍ਰਿਪ ਹੁੰਦੇ ਆ ਸਕੂਲ ਦੇ, ਸਕੂਲ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਕਿ ਨੋ ਪ੍ਰੋਫਿਟ ਨੋ ਲਾਸ ਤੇ ਜਿਹੜੇ ਆ ਕੀਤੇ ਜਾਣ। ਇਹਨਾਂ ਦੇ ਵਿੱਚ ਦੇਖੋ ਹਰ ਚੀਜ਼ ਦੇ ਵਿੱਚ school is not part of business, ਇਹ ਕੋਈ ਵਪਾਰੀ ਵਰਗ ਦਾ ਕੰਮ ਨਹੀਂਗਾ, ਇਹ it's it's education. ਤੇ ਅਸੀਂ ਹਮੇਸ਼ਾ ਹੀ ਏਕਮ ਪਬਲਿਕ ਸਕੂਲ ਨੂੰ ਜਦੋਂ ਵੀ ਰਨ ਕੀਤਾ ਹੈ, ਐਜ ਏ ਐਜੂਕੇਸ਼ਨਿਸਟ ਕੀਤਾ ਹੈ, not as a businessman. So ਜੇ ਜੋ ਇੱਥੇ ਜੋ ਵੀ ਕੋਈ ਵੀ ਟੂਰ ਟ੍ਰਿਪ ਜਾਂ ਕੋਈ ਕਾਰਨੀਵਲ ਨੋ ਪ੍ਰੋਫਿਟ ਨੋ ਲਾਸ ਤੇ ਕੀਤਾ ਗਿਆ ਹਮੇਸ਼ਾ।
ਸਰ, ਤੁਸੀਂ ਵਧਾਈ ਦੇ ਪਾਤਰ, ਬਹੁਤ ਵਧੀਆ ਲੱਗ ਰਿਹਾ। ਜਿੱਦਾਂ ਕਿ ਅੱਗੇ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਅਸੀਂ, ਅੱਗੇ ਦੇਖਦੇ ਹਾਂ ਸਰ, ਸਾਰਾ ਤੁਹਾਡਾ ਮੇਲਾ ਦਿਖਾਉਂਦੇ ਹਾਂ, ਸਕੂਲ ਦਾ ਇੱਕ ਮੇਲਾ ਹੀ ਆਪਾਂ ਕਹਾਂਗੇ।
Thank you sir,
ਤੇ ਬਹੁਤ ਬਹੁਤ ਧੰਨਵਾਦ ਸਰ ਸਾਡੇ ਨਾਲ ਜੁੜਨ ਦੇ ਲਈ।
thank you sir, thank you very much sir, thank you.
ਬਹੁਤ ਬਹੁਤ ਸਵਾਗਤ ਵੀ ਉਹਨਾਂ ਦਾ ਆਪਾਂ ਕਰਦੇ ਹਾਂ ਕਿ ਇਹਨਾਂ ਨੇ ਇੱਕ ਵੱਡਾ ਸਾਰਾ ਉਪਰਾਲਾ ਕੀਤਾ। ਤੇ ਅੱਗੇ ਦੀਆਂ ਤਸਵੀਰਾਂ ਦੇਖ ਲਓ, ਇਹ ਮੇਲੇ ਦੀਆਂ ਤਸਵੀਰਾਂ ਨੇ। ਅੱਜ ਤੱਕ ਮੈਂ ਸਕੂਲਾਂ ਦੇ ਵਿੱਚ ਮਾਪਿਆਂ ਨੂੰ ਪ੍ਰੈਸ਼ਰ ਪਾਇਆ ਜਾਂਦਾ ਹੈ ਕਿ ਇੰਨੇ ਕੁ ਪੈਸੇ ਜਮ੍ਹਾਂ ਕਰਵਾ ਦਿਓ, ਕਰਵਾਉਣ ਤੋਂ ਬਾਅਦ ਟ੍ਰਿਪ ਤੇ ਲੈ ਕੇ ਜਾਵਾਂਗੇ, ਪਰ ਇੱਥੇ ਸਕੂਲ ਦੇ ਵਿੱਚ ਹੀ ਸਾਰਾ ਕੁਝ ਕਰਵਾਇਆ ਗਿਆ, ਮੇਲਾ ਲੱਗਿਆ। ਔਰ ਦੂਜੀ ਗੱਲ ਕਿ ਫੀਸ ਕੋਈ ਪੈਸੇ ਜ਼ਿਆਦਾ ਨਹੀਂ ਲਏ ਗਏ, ਬਿਲਕੁਲ ਥੋੜ੍ਹੇ ਜਿਹੇ। ਤੇ ਦੇਖੋ ਇੱਕ ਮਾਹੌਲ ਬੱਚਿਆਂ ਦਾ, ਬੱਚਿਆਂ ਨੂੰ ਸ਼ੌਂਕ ਹੁੰਦਾ ਖੇਲਣ ਦਾ, ਨੱਚਣ ਦਾ, ਟੱਪਣ ਦਾ, ਤੇ ਸਾਰੇ ਹੀ ਇੱਥੇ ਪ੍ਰੋਗਰਾਮ ਬਣਿਆ ਪਿਆ। ਤੇ ਆਹ ਦੇਖ ਲਓ, ਆ ਬਾਈ ਨਿਸ਼ਾਨਾ ਲਾਉਣ ਲੱਗੇਗਾ, ਤਾਂ ਆਪਾਂ ਇਹਨਾਂ ਨਾਲ ਕਰ ਲੈਂਦੇ ਹਾਂ।
ਆ ਕੈਪ ਲਾ ਦੇ, ਲਾ ਦੇ, ਲਾ ਦੇ। ਉਹ ਤੇਰੀ ਬਈ, ਕੀ ਹਾਲ ਹੈ ਤੇਰਾ? ਠੀਕ ਆ?
ਹਾਂਜੀ।
ਚੱਕ ਤੇ ਫਟ ਨਿਸ਼ਾਨਾ ਲਾਤਾ ਵਾ।
ਹਾਂਜੀ।
ਪੂਰਾ ਸ਼ੌਂਕ ਆ? ਕੋਈ ਗਾਣਾ ਗੁਣਾ ਆਉਂਦਾ ਵਾ ਤੈਨੂੰ?
ਹਾਂਜੀ। ਭਾਈ ਅਮਰ ਛਕਿਆ।
ਅਮਰਤ ਛਕਾ, ਅੰਮ੍ਰਿਤ ਵਾਲਾ ਛਾਪਾ ਤੂੰ ਚਲਾ ਲੈਣਾ, ਜ਼ਰੂਰਤ ਨਹੀਂ ਕੋਈ। ਕੋਈ ਵਧੀਆ Song ਆਉਂਦਾ ਵਾ? ਚੱਲ ਨਿਸ਼ਾਨਾ ਲਾ, ਕੋਈ ਨਹੀਂ। ਲੈ ਵੀ ਬਾਈ ਨੇ ਨਿਸ਼ਾਨਾ ਮਾਰਿਆ ਖਿੱਚ ਕੇ। ਅੱਗੇ ਦੇਖੋ ਸਾਰੀਆਂ ਤਸਵੀਰਾਂ, ਰੌਣਕਾਂ ਲੱਗੀਆਂ ਪਈਆਂ ਪੂਰੀਆਂ, ਚਾਰੇ ਪਾਸੇ ਬੱਚਿਆਂ ਦਾ ਰੌਣਕਾਂ। ਇੱਧਰ ਦੇਖੋ ਉਹ ਭਾਈ, ਵੱਖਰੀਆਂ ਕਟੋਪੀਆਂ ਜੀ ਪਵਾ ਦੇ ਬੱਚਿਆਂ। ਇੱਧਰ ਇੱਧਰ ਦੇਖ ਲਓ ਆ ਇਹ। ਲਓ ਜੀ, ਇਹ ਇਹ- ਇਹ ਇੱਕ ਵੱਖਰੀ ਆਈਟਮ ਪੇਸ਼ ਕਰਤੀ ਹੈ ਸਾਹਮਣੇ। ਬੜੇ ਨਿੰਨੇ ਮੁੰਨੇ ਬੱਚੇ ਪਿਆਰੇ ਲੱਗਣ ਲੱਗ ਗਏ ਆ। ਦੇਖ ਲਓ ਕਿੱਦਾਂ ਫੌਜੀਆਂ ਦਾ ਨਹੀਂ ਸਿਰ ਤੇ ਲਾਇਆ ਹੁੰਦਾ, ਉਦਾਂ ਦੀ ਇਹ ਡਰੈਸ ਜੀ ਬਣਾ ਦਿੱਤੀ ਗਈ ਆ। ਤੇ ਇੱਧਰ ਅੱਗੇ ਦੀਆਂ ਤਸਵੀਰਾਂ ਦੇਖ ਲਓ, ਸਾਰੇ ਸਕੂਲ ਦੀਆਂ ਨੇ ਲਾਈਵ ਸਿੱਧੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਅੱਗੇ ਤੱਕ ਮੇਲਾ ਲੱਗਿਆ ਹੋਇਆ ਪੂਰਾ ਕਾਰਨੀਵਾਲ, ਬੱਚੇ ਇੰਜੋਏ ਕਹਿ ਸਕਦੇ ਆ, ਫੁੱਲ ਨਜ਼ਾਰੇ ਲੈ ਰਹੇ ਇੱਥੇ। ਤਾਂ ਬਹੁਤ ਹੀ ਬ- ਦੂਜੀ ਗੱਲ ਹੈ ਕਿ ਕੋਈ ਇਹ ਬੱਚੇ ਦਾ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕੁਝ ਹੋਵੇ ਨਾ, ਉਸ ਨੂੰ ਵੀ ਸਾਰਿਆਂ ਨੂੰ ਮੱਦੇ ਨਜ਼ਰ ਇੱਥੇ ਰੱਖਿਆ ਗਿਆ। ਤਾਂ ਸਿੱਧੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਅਸੀਂ N N R news ਔਰ ਜਨਤਕ ਪੋਸਟ ਦੇ ਜ਼ਰੀਏ ਪਹੁੰਚਾ ਰਹੇ ਹਾਂ। ਉਹ ਦੇਖ ਲਓ ਵੀ ਅੱਗੇ ਬੱਲੇ ਬੱਲੇ ਹੋਈ ਪਈ ਆ ਵਾ। ਕਾਕੇ, ਕੀ ਹਾਲ ਆ?
ਠੀਕ ਆ।
ਠੀਕ ਠੀਕ ਆ। ਕਿੱਥੋਂ ਆਇਆ?
ਹਾਂਜੀ, ਆ ਮੈਂ ਉਦੋਂ ਵਾਲੋ।
ਉਦੋਂ ਕੋਲ ਦਾ। ਅੱਛਾ, ਹੋਰ ਫਿਰ ਕੋਈ ਗਾਣਾ ਗੁਣਾ ਆਉਂਦਾ ਯਾਰ? ਕਹਿੰਦੇ ਗਾਣੇ ਬੜੇ ਤੈਨੂੰ ਆਉਂਦੇ ਆ।
ਨਹੀਂ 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 ਨਹੀਂ।
ਆਉਂਦੇ ਆ? ਸੁਣਾ ਦੇ ਯਾਰ, ਸੁਣਾ ਦੇ, ਸੁਣਾ ਦੇ ਯਾਰ। ਤੂੰ ਕਿਹੜਾ ਸੁਣਾਊਗਾ ਫਿਰ?
ਇਹ ਸਿੱਧੂ ਮੂਸੇਵਾਲਾ ਸੁਣਾਊਗਾ।
ਮੈਨੂੰ ਨਹੀਂ।
ਆਉਣ ਦੇ ਫਿਰ, ਆਉਣ ਦੇ। ਚੱਲ ਤੂੰ ਸੁਣਾ ਦੇ, ਕੋਈ ਨਹੀਂ, ਤੂੰ ਸੁਣਾ ਦੇ, ਸੁਣਾ ਦੋ ਕੋਈ ਤਾਂ ਸੁਣਾ ਦੋ।
ਸਾਰੇ ਸੁਣਾਓ ਜੋ ਸਾਰੇ ਹੀ ਚਲੋ।
ਸਾਰੇ ਆ ਜਾਓ, ਆ ਜਾਓ, ਚੱਕ ਦੋ ਯਾਰ।
ਚੱਲ ਯਾਰ, ਦਸ ਪੁੱਤ, ਦਸ ਪੁੱਤ।
ਚੱਲ ਫਿਰ ਆ ਜਾ, ਚੱਲ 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 ਯਾਰ, ਸੁਣਾ ਦੇ। ਇਦਾਂ ਨਾ ਕਰ ਫਿਰ ਹੁਣ ਯਾਰ।
ਪਿੰਡ ਬਾਬਿਆਂ ਨੇ ਬੱਲੋ ਸ਼ਰਧਾਈ ਰਗੜੀ, ਰੈੱਡ ਬੁੱਲ ਛੱਡ ਪੀਲਾ ਹੌਲਾ ਤਗੜੀ, ਹੌਲਾ ਹੌਲਾ ਹੁੰਦੀਆਂ ਨੇ ਜਦੋਂ ਖੋਲਦਾ ਸਨੈਪ ਨਾਮ ਕਰਕੇ ਸਰਚ ਮੈਨੂੰ ਕਰਦੀਆਂ। ਕਰਦਾ ਨਿਊਜ਼ ਜਦੋਂ ਗੀਤ ਕੱਢਦਾ, ਜਦੋਂ ਗੀਤ ਕੱਢਦਾ ਤੇ ਰੱਬ ਪਾਣੀ ਛੱਡਦਾ, ਤੇ ਰੱਬ ਪਾਣੀ ਛੱਡਦਾ ਤੇ ਬਾਣਾ ਲਾ ਕੇ ਬੀਟਾ ਬਸ ਇੰਨਾ ਚੰਡੀਗੜ੍ਹੋਂ ਬਿਨਾਂ।
ਬਈ ਕਮਾਲ ਕਰਦੇ, ਸਿੱਖਿਆ ਕਿੱਥੋਂ ਆ ਯਾਰ? ਕਮਾਲ ਕਰਦੀ ਐ ਤੂੰ ਤਾਂ।
ਇਹ ਚੀਮੇ ਬਾਈ ਤੋਂ।
ਅੱਛਾ, YouTube ਤੋਂ। ਲੈ ਵੀ YouTube ਬੜਾ ਕੁਝ ਸਿਖਾ ਦਿੰਦਾ ਔਰ ਬੱਚਿਆਂ ਨੂੰ ਵੀ ਸਿਖਾਤਾ ਵਾ। ਅੱਗੇ ਦੀਆਂ ਤਸਵੀਰਾਂ ਦੇਖ ਲਓ ਸਾਰੀਆਂ, ਸਾਰਿਆਂ ਪਾਸੇ ਬਹਿ ਜਾ ਬਹਿ ਜਾ, ਬੱਲੇ ਬੱਲੇ ਹੋਈ ਪਿਆ, ਪੂਰਾ ਰੌਣਕ ਲੱਗੀ ਹੋਈਆਂ। ਤਸਵੀਰਾਂ ਦੇਖ ਲਓ, ਸਾਰੇ ਪ੍ਰੋਗਰਾਮ ਲਾਈਵ ਮੇਲੇ ਤਸਵੀਰਾਂ। ਇੱਧਰ ਦੀਆਂ ਤਸਵੀਰਾਂ ਦਿਖਾਉਂਦੇ ਆ। ਲਗਾਤਾਰ ਜੁੜੇ ਰਹੋ, ਦੇਖਦੇ ਰਹੋ N N R news ਔਰ ਜਨਤਕ ਪੋਸਟ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ।